ਗਾਂਹ ਜ਼ਿਮੀਂਦਾਰ ਦੀ ਬਚਤ ਹੈ। ਜਿਹੜੀ ਨਾਲ ਟਰੈਕਟਰ ਟਰਾਲੀ ਤੁਰਨੀ ਹੈ, ਉਹ ਕਿੱਥੇ ਤਾਂ ਹਰੇਕ ਰੋ ਮਗਰ ਗੇੜਾ ਲਾਉਣਾ, ਕਿੱਥੇ ਚਾਰ ਰੋਆਂ ਮਗਰ ਇੱਕ ਗੇੜਾ ਲੱਗਣਾ।
ਵਾਲੇ ਤਾਂ ਹਾਸਾ ਮਜ਼ਾਕ ਤਾਂ ਚਲੋ ਕਰਦੇ, ਪਰ ਪਿੰਡ ਵਾਲਿਆਂ ਦੇ ਵੀ ਸੌਖੇ ਬਹੁਤ ਕਰਤੇ ਵੀ ਜਿਹਦੇ ਵੀ ਹੁਣ ਮੰਨ ਲਓ ਵੀ ਸਾਡਾ ਕੰਮ।
ਜੇ ਕੱਲ੍ਹ ਨੂੰ ਬਰਸਾਤਾਂ ਹੁੰਦੀਆਂ, sailage ਪਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹਦੇ ਨਾਲ ਉੱਪਰ ਬਕਟ ਲੱਗੀ ਆ, ਉਹਦੇ ਨਾਲ ਸਾਰਾ ਅਚਾਰ ਬਾਹਰ ਆ ਜਾਂਦਾ, ਸਾਰਾ ਕੁਤਰਾ ਇੱਕ ਸਾਈਡ ਤੇ ਲਿਆ ਕੇ ਬਾਹਰ ਪਾ ਦਈਦਾ।
ਅਗਲੀ ਵਾਰ ਨਵੀਂ ਲੀਹ ਚੋਂ ਲੰਘਣਾ, ਉਹਦੇ ਕਰਕੇ ਵਾਹਣ ਖਰਾਬ ਨਹੀਂ ਹੁੰਦਾ, ਮਿੱਧਿਆ ਨਹੀਂ ਜਾਂਦਾ ਵਾਹਣ। ਵਾਹਣ ਮਿੱਧ ਜ਼ਿਆਦਾ ਹੋਣ ਨਾਲ ਕੀ ਹੁੰਦਾ ਸੀਗਾ ਵੀ ਆਪਣੀ ਅਗਲੀ ਆਉਣ ਵਾਲੀ ਫਸਲ ਤੇ ਵੀ ਅਸਰ ਪੈਂਦਾ ਸੀ।
ਜ਼ਿਆਦੇ ਵਾਹਣ ਦੇ ਵਿੱਚ ਖੋਬਾ ਖਬਾਈ ਨਹੀਂ ਹੁੰਦੀ, ਕਿਸੇ ਕੋਲ ਸੰਦਾ ਵੱਡਾ ਹੈ, ਕਿਸੇ ਕੋਲ ਨਹੀਂ, ਉਹ ਸਾਰਿਆਂ ਦਾ ਸਰ ਜਾਂਦਾ।
ਇਹ ਸਾਡਾ sailage ਦਾ ਕੰਮ ਵੀ ਆ 4-5 ਸਾਲ ਤੋਂ, ਤੇ ਪਹਿਲਾਂ ਤੋਂ ਸਾਡੇ ਕੋਲੇ ਸਿੰਗਲ ਰੋੜੇ ਵਾਲੀ ਮਸ਼ੀਨ ਹੁੰਦੀ ਸੀ, ਇਸ ਵਾਰੇ ਚਾਰ ਰੋੜਿਆਂ ਵਾਲੀ ਮਸ਼ੀਨ ਲੈ ਕੇ ਆਂਦੀ ਆ। ਤੇ ਇਹਦੇ ਨਾਲ ਕੰਮ ਆ ਜਿਹੜਾ ਸੌਖਾ ਹੋ ਗਿਆ, ਇੱਕ ਤਾਂ ਆਸਾਨ, ਲੇਬਰ ਦਾ ਬੜੀ ਬਚਤ ਹੋ ਗਈ ਇਹਦੇ ਨਾਲ, ਤੇ ਇੱਕ ਮੰਨ ਲਓ ਵੀ ਇਹਦੇ ਨਾਲ ਕੰਮ ਜ਼ਿਆਦਾ ਨਿਬੜਦਾ। ਇਹ ਵੀ ਇੱਕ ਤਾਂ ਲੇਬਰ ਦਾ ਕੰਮ ਬਿਲਕੁਲ ਖਤਮ ਹੋ ਗਿਆ ਇਹਦੇ ਨਾਲ। ਇੱਕ ਫਿਰ ਦੂਜਾ ਨੰਬਰ ਇਹ ਆ ਵੀ ਇਹਦੇ ਨਾਲ ਜਿਹੜਾ ਵਾਹਣ ਆ, ਵਾਹਣ 'ਚ ਮਿਹਦ ਜ਼ਿਆਦਾ ਨਹੀਂ ਹੁੰਦੀ, ਵਾਹਣ ਖਰਾਬ ਨਹੀਂ ਹੁੰਦਾ, ਉਹਦੇ 'ਚ ਲੀਹਾਂ ਨਹੀਂ ਬਣਦੀਆਂ। ਵੀ ਜਿੱਥੋਂ ਦੀ ਇੱਕ ਵਾਰ ਲੰਘ ਗਈ, ਉੱਥੋਂ ਦੀ ਦੂਜੀ ਵਾਰ ਨਹੀਂ ਲੰਘਣਾ ਨੇ, ਇਹਨੇ ਅਗਲੀ ਵਾਰ ਨਵੀਂ ਲੀਹ 'ਚੋਂ ਲੰਘਣਾ, ਉਹਦੇ ਕਰਕੇ ਵਾਹਣ ਖਰਾਬ ਨਹੀਂ ਹੁੰਦਾ, ਮਿੱਧਿਆ ਨਹੀਂ ਜਾਂਦਾ ਵਾਹਣ। ਵਾਹਣ ਮਿੱਧ ਜ਼ਿਆਦਾ ਹੋਣ ਨਾਲ ਕੀ ਹੁੰਦਾ ਸੀਗਾ ਵੀ ਆਪਣੀ ਅਗਲੀ ਆਉਣ ਵਾਲੀ ਫਸਲ ਤੇ ਵੀ ਅਸਰ ਪੈਂਦਾ ਸੀ, ਵੀ ਉਹ ਅੱਗੇ ਜਿਹੜਾ ਆਪਾਂ ਝੋਨਾ ਲਾਉਂਦੇ ਜਾਂ ਕਣਕ ਤੇ, ਉਹਦੇ ਵੀ ਝਾੜ ਤੇ ਅਸਰ ਪੈਂਦਾ ਸੀ। ਇਹਦੇ ਨਾਲ ਉਹ ਸਮੱਸਿਆ ਵੀ ਦੂਰ ਹੋ ਜੂਗੀ। ਇਹ ਆ ਵੀ ਜਿੱਥੋਂ ਜ਼ਿਆਦਾ ਵਾਹਣ ਗਿੱਲਾ, ਜਿੱਥੇ ਟਰਾਲੀਆਂ ਟਰੈਕਟਰ ਨਹੀਂ ਵੜਦੇ, ਉੱਥੇ ਬਕਟ ਨਾਲ ਭਰ ਕੇ ਮੰਨ ਲਓ ਵੀ ਖੇਤ ਤੋਂ ਬਾਹਰ ਇਹਦੇ ਨਾਲ ਕੱਢ ਦਈਦਾ। ਵੀ ਇਹਦੇ ਨਾਲ ਟਰਾਲੀ ਆ ਜਿਹੜੀ ਤਿੰਨ ਕੁ ਬਕਟਾਂ ਨਾਲ ਫੁੱਲ ਹੋ ਜਾਂਦੀ ਇਹਦੇ ਨਾਲ, ਵੀ ਜਿੱਥੇ ਟਰੈਕਟਰ ਨਹੀਂ ਜਾਂਦੇ, ਟਰੈਕਟਰ ਟਰਾਲੀ ਨਹੀਂ ਜਾਂਦੀ, ਤੇ ਇਹਨੂੰ ਕੋਈ ਸਮੱਸਿਆ ਨਹੀਂ, ਇਹਦੇ ਨਾਲ ਭਰ ਕੇ ਉਹ ਬਾਹਰ ਕੱਢ ਦਈਦਾ ਗਿੱਲੇ ਚੋਂ। ਨਾ ਕੋਈ ਉਹਨੂੰ ਪਾਣੀ ਦੀ ਸਮੱਸਿਆ, ਪਾਣੀ ਹੋਵੇ ਵਾਹਣ 'ਚ, ਨਾ ਕੋਈ ਗਿੱਲੇ ਦੀ ਸਮੱਸਿਆ। ਉਹ ਸਮੱਸਿਆ ਨੂੰ ਦੂਰ ਕਰਨ ਵਾਸਤੇ ਇਹਦੇ ਬਕਟ ਲਵਾਈ ਆ ਉੱਪਰ। ਵਾਲੇ ਤਾਂ ਹਾਸਾ ਮਜ਼ਾਕ ਤਾਂ ਚਲੋ ਕਰਦੇ, ਪਰ ਪਿੰਡ ਵਾਲਿਆਂ ਦੇ ਵੀ ਸੌਖੇ ਬਹੁਤ ਕਰਤੇ ਵੀ ਜਿਹਦੇ ਵੀ ਹੁਣ ਮੰਨ ਲਓ ਵੀ ਸਾਡਾ ਕੰਮ ਮੱਕੀ ਬਿਜਾਈ ਦਾ ਵੀ ਆ, ਮੱਕੀ ਬਿਜਾਈ ਵਾਲੇ ਸਾਡੇ ਕੋਲੇ ਦੋ ਪਲਾਂਟਰ ਆ, ਤੇ ਉਹ ਜਿਹਦੇ ਵੀ ਮੰਨ ਲਓ ਵੀ ਮੱਕੀ ਬੀਜਦੇ ਸੀ, ਉਹ ਸਾਨੂੰ ਇਹੀ ਆਂਹਦਾ ਹੁੰਦਾ ਸੀ ਵੀ ਚਲੋ ਬਿਜਾਈ ਦਾ ਤਾਂ ਠੀਕ ਹੈ, ਪਰ ਵੱਢਣ ਦੀ ਸਮੱਸਿਆ ਬਹੁਤ ਆਉਂਦੀ ਆ। ਉਹ ਵੱਢਣ ਦੀ ਸਮੱਸਿਆ ਲੋਕਾਂ ਦੀ ਖਤਮ ਕਰਨ ਵਾਸਤੇ ਇਹ ਮਸ਼ੀਨ ਲੈ ਕੇ ਆਂਦੀ ਅਸੀਂ, ਵੀ ਉਹਨਾਂ ਦਾ ਕੰਮ ਜਿਹੜਾ ਆਸਾਨ ਹੋ ਗਿਆ, ਕਿਉਂਕਿ ਅੱਜ ਕੱਲ੍ਹ ਟਾਈਮ ਐਸਾ ਹੁੰਦਾ ਵੀ ਲੇਬਰ ਦੀ ਬਹੁਤ ਕਮੀ ਹੁੰਦੀ ਆ, ਲੇਬਰ ਝੋਨੇ 'ਚ ਲੱਗੀ ਵੀ ਹੁੰਦੀ ਆ, ਲੇਬਰ ਮਿਲਦੀ ਨਹੀਂ, ਤੇ ਮੱਕੀ ਨੂੰ ਵੱਢਣ ਵਾਸਤੇ ਜ਼ਿਆਦਾਤਰ ਲੇਬਰ ਦੀ ਜ਼ਰੂਰਤ ਹੁੰਦੀ ਸੀ। ਉਹ ਲੇਬਰ ਦੀ ਸਮੱਸਿਆ ਇਹਦੇ ਨਾਲ ਬਹੁਤ ਦੂਰ ਹੋ ਗਈ ਹੈ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਦੇ ਹਾਂ ਵੀ ਮੱਕੀ ਦੀ ਬਿਜਾਈ ਕਦੋਂ ਦੀ ਹੋਈ ਆ ਤੇ ਕਿੰਨੇ ਦਿਨ ਹੋਏ ਆ ਉਹਨੂੰ ਬੀਜੀ ਨੂੰ। ਤਕਰੀਬਨ ਇਹਦਾ ਟਾਈਮ ਪੀਰੀਅਡ ਹੁੰਦਾ ਜਿਹੜਾ, ਵੈਸੇ ਤਾਂ ਵੈਰਾਈਟੀ ਦੇ ਹਿਸਾਬ ਨਾਲ ਹੁੰਦਾ, ਪਰ ਜ਼ਿਆਦਾਤਰ ਆਪਣੇ ਜਿਵੇਂ ਜਿਹੜੀਆਂ ਵੈਰਾਈਟੀਆਂ ਬੀਜਦੇ ਆ, ਉਹ 85 ਤੋਂ ਲੈ ਕੇ 90 ਦਿਨ ਦੇ ਕਰੀਬ ਜਾ ਕੇ ਸਹੀ ਅਚਾਰ ਬਣਦਾ ਉਹਦਾ। ਜਿਹੜਾ ਡਰਾਈ ਮੈਟਰ ਆ ਉਹਦਾ, ਉਹ ਸਹੀ 85 ਤੋਂ 90 ਦਿਨ ਚ ਉਹਦੇ 'ਚ ਸਹੀ ਆਉਂਦਾ।
ਤੇ ਉਹ ਇਸ ਕਰਕੇ ਉਹ ਮਾੜਾ ਉਹ ਦਿਨਾਂ ਦਾ ਧਿਆਨ ਰੱਖ ਕੇ ਪਾਈ ਜਾਂਦੀ ਹੈ। ਤੇ ਜੇ ਉਸ ਤੋਂ ਆਪਾਂ ਕੱਚੀ ਪਾਉਣੇ, ਉਹਦੇ 'ਚ ਪਾਣੀ ਦੀ ਮਾਤਰਾ ਜਿਹੜੀ ਜ਼ਿਆਦਾ ਰਹਿ ਜਾਂਦੀ ਹੈ, ਉਹਦੇ ਨਾਲ ਫਿਰ ਉਹ ਅਚਾਰ ਜਿਹੜਾ ਖਰਾਬ ਹੋਣ ਦੀ ਸਮੱਸਿਆ ਆਉਂਦੀ ਹੈ। ਵੀ ਆਹ ਛੱਲੀ ਆ ਆਪਣੇ ਕੋਲੇ, ਇਹਨੂੰ ਆਪਾਂ ਛੱਲੀ ਨੂੰ ਤੋੜ ਕੇ ਜਦੋਂ ਦੇਖਦੇ ਆ ਨਾ, ਵਿੱਚੋਂ ਛੱਲੀ ਨੂੰ ਸੈਂਟਰ 'ਚੋਂ ਤੋੜਾਂਗੇ, ਇਹਦਾ ਅੱਧਾ ਪਾਰਟ ਲਾਲ ਤੇ ਅੱਧਾ ਚਿੱਟਾ ਹੋਣਾ ਚਾਹੀਦਾ, ਬਾਕੀ ਦਾ ਜਿਹੜਾ ਪਾਰਟ ਆ ਬਾਹਰਲਾ ਇਹ ਖੱਟਾ ਹੋ ਜਾਣਾ ਚਾਹੀਦਾ। ਤੇ ਇਹਨੂੰ ਦਬਾਉਣ ਤੇ ਨਾ ਤਾਂ ਇਹਦੇ ਚੋਂ ਦੁੱਧ ਨਿਕਲੇ ਤੇ ਨਾ ਇਹ ਨੱਪਣ 'ਚ ਜ਼ਿਆਦਾ ਕਰੜਾ ਹੋਵੇ ਵੀ ਨੱਪਣ ਨਾਲ ਜਿਹੜਾ ਇਹ ਫਿੱਸੇ ਵੀ ਨਾ, ਵੀ ਉਦੋਂ ਇਹਦਾ ਟਾਈਮ ਪੀਰੀਅਡ ਸਹੀ ਹੁੰਦਾ ਦਾ ਪਾਉਣ ਦਾ। ਜੇ ਇੱਕ ਹੁੰਦਾ ਵੀ ਆਪਾਂ ਜਦੋਂ ਨੱਪਦੇ ਹਾਂ ਉਹਦੇ 'ਚੋਂ ਦੁੱਧ ਨਿਕਲਦਾ, ਉਹ ਵੀ ਮੰਨ ਲਓ ਵੀ ਹਜੇ ਕੱਚੀ ਆ ਉਹ। ਹਾਂ, ਜੇ ਆਪਾਂ ਨੂੰ ਦਾਣਾ ਪ੍ਰੈਸ ਕਰਨ ਤੇ ਦਾਣਾ ਆਪਣੇ ਤੋਂ ਪ੍ਰੈਸ ਵੀ ਨਾ ਹੋਵੇ, ਉਹ ਜ਼ਿਆਦਾ ਪੱਕ ਗਈ ਆ, ਉਹ ਵੀ ਮੰਨ ਲਓ ਵੀ ਉਹਦਾ ਟਾਈਮ ਜਿਹੜਾ ਲੰਘ ਗਿਆ। ਸਹੀ ਬਸ ਇਹਦਾ ਇਹ ਪਰਖ ਇਹੀ ਹੈ ਵੀ ਜਦੋਂ ਆਪਾਂ ਛੱਲੀ ਤੋੜਦੇ ਹਾਂ, ਉਹਨੂੰ ਦਾਣਾ ਪ੍ਰੈਸ ਕਰਨ ਤੇ ਉਹਦੇ ਚੋਂ ਮੰਨ ਲਓ ਵੀ ਪਾਣੀ ਨਹੀਂ ਨਿਕਲਣਾ ਚਾਹੀਦਾ, ਗਿਰੀ ਨਿਕਲੂਗੀ ਕੋਈ ਗੱਲ ਨਹੀਂ, ਜਲਦੀ ਵਿਹਲਾ ਹੋ ਜੇ। ਪਰ ਜਦੋਂ ਲੋਕਾਂ ਨੂੰ ਇਹਦਾ ਦੱਸਦੇ ਆ ਵੀ ਜਿਹੜਾ ਸਹੀ ਟਾਈਮ ਤੇ ਦਾ ਪਾਉਣ ਨਾਲ ਵੀ ਅਚਾਰ ਆਪਣਾ ਖਰਾਬ ਨਹੀਂ ਹੁੰਦਾ, ਜਾਂ ਮੰਨ ਲਓ ਸਮਝਦਾਰ ਲੋਕ ਇਹ ਗੱਲਾਂ ਨੂੰ ਸਮਝ ਜਾਂਦੇ ਆ ਵੀ ਇਸ ਕਰਕੇ ਇਹਦਾ ਸਹੀ ਟਾਈਮ ਪੀਰੀਅਡ ਤੇ ਹੀ ਮਤਲਬ ਅਚਾਰ ਜਿਹੜਾ ਪਾਉਣਾ ਚਾਹੀਦਾ। ਇੱਕ ਤਾਂ ਸਭ ਤੋਂ ਵੱਧ ਤਾਂ ਉਹਦਾ ਆਕਾਰ ਆ ਜਿਹੜਾ ਉਹ ਮੈਟਰ ਕਰਦਾ, ਵੀ ਜਿਹੜੀ ਟੋਏ ਦੀ ਚੌੜਾਈ ਆ ਘੱਟੋ ਘੱਟ ਵੀ 12-13 ਫੁੱਟ ਹੋਣੀ ਚਾਹੀਦੀ ਆ, ਜਿਹੜਾ ਕਿ ਆਪਣਾ ਜਦੋਂ ਆਪਾਂ ਉਹਨੂੰ ਟਰੈਕਟਰ ਨਾਲ ਪ੍ਰੈਸ ਕਰਦੇ ਆ ਅਚਾਰ ਨੂੰ, ਦੋਨੇ ਟਾਇਰਾਂ ਦੀ ਜਿਹੜੀ ਜਗ੍ਹਾ ਵਿੱਚ ਜਗ੍ਹਾ ਪੋਲੀ ਨਾ ਬਚੇ, ਵੀ ਟਾਇਰ ਆਪਣਾ ਦੂਸਰੀ ਸਾਈਡ ਤੋਂ ਆ ਕੇ ਦੂਸਰੀ ਸਾਈਡ ਤੱਕ ਜਿਹੜਾ ਉਹਨੂੰ ਫੁੱਲ ਕਵਰ ਕਰੇ। ਲਤੜਾਈ ਹੈ ਜਿਹੜੀ ਪਿੱਟ ਦੀ ਉਹ ਪੂਰੀ ਪ੍ਰੋਪਰ ਤਰੀਕੇ ਨਾਲ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ। ਜੇ ਆਪਾਂ ਉਹਦੀ ਲਤੜਾਈ ਘੱਟ ਰਹਿ ਜੂਗੀ, ਆਪਣੀ ਉਹਦੇ 'ਚ ਹਵਾ ਰਹੇਗੀ, ਤਾਂ ਉਹਦੇ ਚੁੱਲੀ ਦੇ ਚਾਂਸ ਆ ਜਿਹੜੇ ਉਹ ਵੱਧ ਜਾਂਦੇ ਆ। ਜੇ ਆਪਣੀ ਲਤੜਾਈ ਜ਼ਿਆਦਾ ਹੋ ਜਾਏਗੀ ਤਾਂ ਆਪਣਾ sailage ਛੇਤੀ ਖਰਾਬ ਨਹੀਂ ਹੋਏਗਾ ਉਹ।
ਨਵੀਂ ਮਸ਼ੀਨ ਲਿਆਂਦੀ ਆ, ਇਹ ਇੱਕ ਤਾਂ ਪਾਣੀ ਦੇ ਵਿੱਚ ਬਹੁਤ ਵਧੀਆ ਚੱਲ ਪੈਂਦੀ ਆ। ਜੇ ਕੱਲ੍ਹ ਨੂੰ ਬਰਸਾਤਾਂ ਹੁੰਦੀਆਂ, sailage ਪਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹਦੇ ਨਾਲ ਉੱਪਰ ਬਕਟ ਲੱਗੀ ਆ, ਉਹਦੇ ਨਾਲ ਸਾਰਾ ਅਚਾਰ ਬਾਹਰ ਆ ਜਾਂਦਾ, ਸਾਰਾ ਕੁਤਰਾ ਇੱਕ ਸਾਈਡ 'ਤੇ ਲਿਆ ਕੇ ਬਾਹਰ ਪਾ ਦਈਦਾ। ਜ਼ਿਆਦੇ ਵਾਹਣ ਦੇ ਵਿੱਚ ਖੋਬਾ ਖਬਾਈ ਨਹੀਂ ਹੁੰਦੀ, ਕਿਸੇ ਕੋਲ ਸੰਦਾ ਵੱਡਾ ਹੈ, ਕਿਸੇ ਕੋਲ ਨਹੀਂ, ਉਹ ਸਾਰਿਆਂ ਦਾ ਸਰ ਜਾਂਦਾ। ਕਰਨ ਦਾ ਇਹੀ ਕਾਰਨ ਹੈ, ਕਈ ਵਾਰ ਹੁਣ ਹਨੇਰੀਆਂ ਕਾਰਨ ਥੋੜ੍ਹੀਆਂ ਜਿਹੀਆਂ ਮੱਕੀਆਂ ਟੇਢੀਆਂ ਹੋਈਆਂ ਪਈਆਂ, ਉਹ ਸਿੰਗਲ ਰੋ ਦੇ ਤਾਂ ਜਮਾਂ ਹੀ ਨਹੀਂ ਵਿੱਚ ਆਉਂਦੀ। ਇਹ 90% ਤੱਕ ਉਹ ਕਵਰ ਕਰਦੀ ਉਹਨੂੰ, ਥੱਲੋਂ ਜ਼ਰੂਰ ਹੋ ਸਕਦਾ ਵੀ ਮਾੜਾ ਮੋਟਾ ਉੱਚਾ ਰਹਿ ਜੇ, ਪਰ ਉਹਨੂੰ ਕਵਰ ਕਰਦੀ ਆ ਵੀ ਇਹਦੇ ਵਿੱਚ ਆ ਜਾਂਦੇ ਸਾਰਾ। ਫਿਰ ਕੁਤਰਨ ਕੰਨੀਓਂ ਜਿੰਨਾ ਇਹਦਾ ਵੇਖ ਗਏ ਵੀ ਆਪਾਂ ਇੱਕ ਰੋ ਨੂੰ ਪਾੜੇ ਨੂੰ ਪੱਟ ਕੇ ਦੂਜੇ ਟੇਢੀ ਹੋਈ ਪਈ ਆ, ਉਹ ਨੀਚੇ ਜ਼ਰੂਰ ਜਿਹੜੀ ਮਿੱਟੀ ਨਾਲ ਲੱਗੀ ਪਈ ਆ ਉਹ ਰਹਿ ਜੂਗੀ, ਪਰ ਜਿੰਨੀ ਉੱਪਰ ਆ ਉਹ ਸਾਰੀ ਵਿੱਚ ਇਹਦੇ ਮੂੰਹ 'ਚ ਆ ਜਾਣੀ ਆ। ਟਰੈਕਟਰ ਨੂੰ ਕੋਈ ਤੇਜ਼ ਤੋਰਨ ਦੀ ਲੋੜ ਨਹੀਂ ਇਹਦੇ 'ਚ, ਆਰਾਮ ਦੇ ਨਾਲ ਟਰੈਕਟਰ ਤੁਰਨਾ। ਮਸ਼ੀਨਰੀ ਨਾਲ ਜੇ ਕੋਈ ਤੋਰਦਾ ਤੋਰ ਲੈਂਦੇ ਆ, ਨਹੀਂ ਤਾਂ ਬਈ ਬਾਹਰ ਲਿਆ ਕੇ ਪਾ ਦਈਦੀ ਆ। ਉਹ ਵੱਖ ਵੱਖ ਹਿਸਾਬ ਜਿਵੇਂ ਜਿਵੇਂ ਅਗਲਾ ਚਾਹੁੰਦਾ ਉਵੇਂ ਉਵੇਂ ਕੁਤਰ ਦਈਦਾ।
ਤੇ ਬਈ ਇਹਦਾ ਜਿਵੇਂ
ਦੇਖੋ ਜੀ, ਥੋੜ੍ਹਾ ਹੀ ਫਰਕ ਪੈਂਦਾ। ਸਿੰਗਲ ਰੋ ਵਾਲੀ 3 ਕਿੱਲੇ ਕੱਢ ਦਿੰਦੀ ਆ, ਇਹ 5.5 ਕਿੱਲੇ ਕੱਢਦੀ ਆ ਦਿਨ ਦੇ।
ਅੱਛਾ।
ਟਾਈਮਿੰਗ ਦਾ ਤਾਂ ਮੰਨ ਲਓ 2-2.5 ਕਿੱਲੇ ਦਾ ਫਰਕ ਤਾਂ ਪੈਂਦਾ, ਅਕਸਰ ਮਸ਼ੀਨਰੀ ਵੱਡੀ ਆ। ਪਰ ਜੇ ਆਪਾਂ ਕਹਿ ਦਈਏ ਵੀ ਸਿੰਗਲ ਰੋ ਨਾਲ 4 ਗੁਣਾ ਕੰਮ ਕਰ ਜੂ, ਉੱਦਾਂ ਨਹੀਂ ਗਾ ਜੀ।
ਤੇਲ ਦੇ ਖਰਚੇ ਦਾ ਵੀ ਤਕਰੀਬਨ ਆਪ ਦਾ ਤਾਂ ਓਨਾ ਹੀ ਪੈਂਦਾ, ਗਾਂਹ ਜ਼ਿਮੀਂਦਾਰ ਦੀ ਬਚਤ ਹੈ। ਜਿਹੜੀ ਨਾਲ ਟਰੈਕਟਰ ਟਰਾਲੀ ਤੁਰਨੀ ਹੈ, ਉਹ ਕਿੱਥੇ ਤਾਂ ਹਰੇਕ ਰੋ ਮਗਰ ਗੇੜਾ ਲਾਉਣਾ, ਕਿੱਥੇ ਚਾਰ ਰੋਆਂ ਮਗਰ ਇੱਕ ਗੇੜਾ ਲੱਗਣਾ, ਉੱਥੇ ਗਾਂਹ ਜ਼ਿਮੀਂਦਾਰ ਦੀ ਵੀ ਬਚਤ ਹੈ ਜੀ। ਕੋਈ ਜ਼ਿਆਦਾ ਟਰੈਕਟਰ ਭਜਾਉਣ ਦੀ ਲੋੜ ਨਹੀਂ ਇਹਦੇ 'ਚ, ਪਿਆਰ ਨਾਲ ਚੱਲਣੇ ਆ। ਤਕਰੀਬਨ ਸਾਨੂੰ ਤਾਂ ਜੀ ਇਸ ਚੀਜ਼ ਤੋਂ ਵਧੀਆ ਲੱਗਿਆ ਕੰਮ।
ਫਿਰ ਬਾਈ ਜਦੋਂ ਤੁਸੀਂ ਲੈ ਕੇ।